ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚਿਆ ਮਲੇਰਕੋਟਲਾ ਠੰਡੀ ਸੜਕ ਦੇ ਉੱਪਰ, ਜੋ ਕਿ ਅਰਿਹੰਤ ਸੜਕ ਦੇ ਪਿਛਲੇ ਪਾਸੇ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਝੁੱਗੀਆਂ ਝੌਂਪੜੀਆਂ ਵਾਲੇ ਜਿਹੜੇ ਗਰੀਬ ਲੋਕ ਨੇ ਇਸ ਜਗ੍ਹਾ ਤੇ ਬੈਠੇ ਹਨ, ਪਰ ਅੱਜ ਪ੍ਰਸ਼ਾਸਨ ਵੱਲੋਂ ਉਹਨਾਂ ਦਾ ਝੁੱਗੀਆਂ ਤੇ ਪੀਲਾ ਪੰਜਾ ਚੱਲਿਆ, ਜਿੱਥੇ ਕਿ ਇਸ ਜਗ੍ਹਾ ਦੀ ਜੋ ਕਿ ਆਪਣੇ ਦਾਅਵਾ ਕਰਦੇ ਨੇ ਬਿਜਲੀ ਬੋਰਡ ਦੇ ਮੁਲਾਜ਼ਮ, ਉਹ ਵੀ ਇਕੱਤਰ ਹੋ ਕੇ ਆਏ ਨੇ ਪੀਲਾ ਪੰਜਾ ਲੈ ਕੇ। ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਖੁੱਡੇ ਨੂੰ ਢਾਹਿਆ ਜਾ ਰਿਹਾ। ਉਹਦੀ ਗੱਲ ਕਰਾਵਾਂਗੇ ਉਹਨਾਂ ਲੋਕਾਂ ਦੇ ਨਾਲ ਵੀ ਕੀ ਕਾਰਨ ਆ, ਕਿਉਂ ਜਿਹੜਾ ਇਹਨਾਂ ਦੇ ਖੁੱਡਿਆਂ ਦੇ ਉੱਪਰ ਇੰਨੇ ਸਮੇਂ ਬਾਅਦ ਪੀਲਾ ਪੰਜਾ ਸਰਕਾਰ ਵੱਲੋਂ ਚਲਾਇਆ ਗਿਆ। ਕੀ ਜਿਹੜੀ ਇਹ ਬਦਲਾਅ ਵਾਲੀ ਸਰਕਾਰ ਹੈਗੀ ਹੈ, ਇਸੇ ਤਰ੍ਹਾਂ ਹੀ ਗਰੀਬਾਂ ਦੇ ਨਾਲ ਧੱਕਾ ਕਰੇਗੀ? ਪੱਕੇ ਤੌਰ ਤੇ ਬੈਠੇ ਲੋਕਾਂ ਦੇ ਨਾਲ ਵੋਟਾਂ ਸਮੇਂ ਵੱਡੇ ਵੱਡੇ ਵਾਅਦਾ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਉਜਾੜ ਤੱਕ ਹੀ ਸੀਮਿਤ ਰਹੀ। ਗੱਲ ਕਰਾਂਗੇ ਉਹਨਾਂ ਲੋਕਾਂ ਦੇ ਨਾਲ ਕਿਉਂ ਇਹਨਾਂ ਨੂੰ ਇਸ ਜਗ੍ਹਾ ਤੋਂ ਉਜਾੜਾ ਜਾ ਰਿਹਾ। ਸਾਡਾ ਜੁੜੇ ਰਹੋ।
ਇੱਥੇ ਗ੍ਰਿਡ ਬਣਨਾ ਹੈ, ਇੰਡਸਟਰੀ ਏਰੀਆ ਗ੍ਰਿਡ ਬਣਨਾ ਹੈ, ਪਰ ਇਹ ਲੋਕ ਪਿਛਲੇ ਪੰਜਾਹ ਸਾਲ ਤੋਂ, ਚਾਲੀ ਸਾਲ ਤੋਂ ਇੱਥੇ ਬੈਠੇ ਤੇ ਮੈਨੇ ਡੀਸੀ ਸਾਹਿਬ ਨੂੰ ਰਿਕੁਐਸਟ ਕਰੀ ਸੀ ਵੀ ਇਹਦੇ ਬਦਲੇ ਇਹਨਾਂ ਨੂੰ ਕਿਤੇ ਹੋਰ ਸ਼ਿਫਟ ਕਰ ਦਿਓ, ਕਿਉਂਕਿ ਜਿਹੜਾ ਪੀਲਾ ਪੰਜਾ ਹੈ, ਉਹ ਪੀਲਾ ਪੰਜਾ ਆਮ ਆਦਮੀ ਪਾਰਟੀ ਦਾ ਏਜੰਡਾ ਹੀ ਨਹੀਂ, ਉਹ ਸਿਰਫ ਚੱਲੂਗਾ ਏਜੰਡਾ ਨਸ਼ੇ ਵਾਲਿਆਂ ਦੇ ਖਿਲਾਫ। ਗਰੀਬਾਂ ਦੀ ਸਾਡੀ ਪਾਰਟੀ ਹੈ, ਦਿੱਲੀ ਤੋਂ ਹੋਣ ਚਾਹੀਏ। ਭਗਵੰਤ ਸਿੰਘ ਮਾਨ ਸਾਹਿਬ ਸਿਰਫ ਨਸ਼ੇ ਵਾਲਿਆਂ ਪਰ ਹੀ ਪੀਲਾ ਪੰਜਾ ਚਲਾਉਣਗੇ। ਗਰੀਬਾਂ ਨੂੰ ਜਿਹੜੇ ਇੱਥੇ ਝੁੱਗੀ ਝੋਪੜੀ ਵਾਲੇ ਪਚੱਤਰ ਤੋਂ ਲੈ ਕੇ ਸੌ ਝੁੱਗੀ ਹੈ, ਇਹਨਾਂ ਨੂੰ ਮੇਰੀ ਮੈਨੂੰ ਉੱਪਰੋਂ ਕਾਲ ਆਈ ਹੈ, ਮੈਨੂੰ ਸਰਕਾਰ ਦੀ ਕਾਲ ਆਈ ਹੈ। ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਇਹ ਕਹਿਤਾ ਵੀ ਇਹਨਾਂ ਨੂੰ ਹੋਰ ਜਗ੍ਹਾ ਪਹਿਲਾਂ ਸ਼ਿਫਟ ਕਰਾਂਗੇ, ਸ਼ਿਫਟ ਕਰਕੇ ਫਿਰ ਇੱਥੇ ਗ੍ਰਿਡ ਬਣਨਾ। ਮਾੜਾ ਕੰਮ ਨਹੀਂ, ਬਹੁਤ ਅੱਛਾ ਕੰਮ ਹੈ, ਗ੍ਰਿਡ ਬਣ ਰਿਹਾ। ਪਰ ਜਿਹੜੀਆਂ ਝੁੱਗੀ ਝੋਪੜੇ ਜਿਹੜੇ ਪੰਜਾਹ ਪੰਜਾਹ ਸਾਲ ਦੇ ਇੱਥੇ ਰਹਿੰਦੇ ਨੇ, ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ। ਕਈ ਬੰਦੇ ਵਿੱਚੋਂ ਐਸੇ ਨਿਕਲੇ ਨੇ ਜਿਨ੍ਹਾਂ ਕੋਲ ਬਿੱਗਾ ਬਿੱਗਾ ਜਗ੍ਹਾ ਆਪਣਾ ਕਬਾੜ ਦਾ ਸਮਾਨ ਰੱਖੀ ਬੈਠੇ ਨੇ। ਅਸੀਂ ਉਹ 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 ਬਿਲਕੁਲ ਉਹ ਡਿਸਮੈਂਟਲ ਕਰ ਦੋ ਜਿਨ੍ਹਾਂ ਨੇ ਬਿੱਗਾ ਬਿੱਗਾ ਜਗ੍ਹਾ ਰੋਕੀ ਹੋਈ ਹੈ। ਗਰੀਬਾਂ ਨੂੰ ਅਸੀਂ ਝੁੱਗੀਆਂ ਬਣਾ ਕੇ ਦੇਵਾਂਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਰੀਬਾਂ ਦਾ ਮਸੀਹਾ, ਉਹਨਾਂ ਨੇ ਉੱਪਰੋਂ ਹੁਕਮ ਦੇ ਦਿੱਤਾ। ਡੀਸੀ ਸਾਹਿਬ ਨਾਲ ਕੱਲ੍ਹ ਨੂੰ ਸਾਡੀ ਮੀਟਿੰਗ ਹੈ। ਪਹਿਲਾਂ ਇਹ ਜਿਹੜੀਆਂ ਝੁੱਗੀਆਂ ਟੁੱਟੀਆਂ ਨੇ, ਇਹਨਾਂ ਨੂੰ ਸ਼ਿਫਟ ਕਰਕੇ ਅਸੀਂ ਜਗ੍ਹਾ ਜਲਦੀ ਦੇ ਰਹੇ ਹਾਂ। ਦੇਣ ਲੱਗੇ ਲੋਕ ਆਪਣੇ ਆਪ ਸ਼ਿਫਟ ਹੋ ਗਏ ਤੇ ਇੱਥੇ ਗ੍ਰਿਡ ਬਣਨਾ, ਅੱਛਾ ਕੰਮ ਹੋਣਾ। ਇੰਡਸਟਰੀ ਤਾਂ ਤਾਂ ਚੱਲੂਗੀ ਅਗਰ ਮਜ਼ਦੂਰ ਹੋਣਗੇ। ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਹੈ, ਅਸੀਂ ਦਿੱਲੀ ਤੋਂ ਸ਼ੁਰੂ ਹੋਏ ਹਾਂ। ਦਿੱਲੀ ਤੋਂ ਸਾਨੂੰ ਤਾਂ ਸਾਡਾ ਤਾਂ ਵੋਟਰ ਹੀ ਗਰੀਬ ਹੈ, ਕੋਰ ਵੋਟਰ ਸਾਡਾ ਤਾਂ ਕੋਰ ਵੋਟਰ ਝੁੱਗੀ ਝੋਪੜੀਆਂ ਵਾਲੇ ਨੇ। ਅਸੀਂ ਇਹਨਾਂ ਨੂੰ ਤਬਾਹ ਨਹੀਂ ਹੋਣ ਦੇਣਾ। ਧੰਨਵਾਦੀ ਹਾਂ ਮੈਂ ਆਮ ਆਦਮੀ ਪਾਰਟੀ ਸਰਕਾਰ ਦੇ, ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਮਾਨ ਸਾਹਿਬ ਦੇ, ਜਿਨ੍ਹਾਂ ਨੇ ਬਈ ਝੁੱਗੀਆਂ ਸ਼ਿਫਟ ਕਰਕੇ ਹੋਰ ਜਗ੍ਹਾ ਇਹਨਾਂ ਨੂੰ ਦੇਤੀ। ਕਿਸੇ ਦੀ ਝੁੱਗੀ ਜਿਹਦੀ ਟੁੱਟ ਗਈ, ਬਈ ਮਾਫੀ ਮੈਂ ਚਾਹੁੰਦਾ, ਮੇਰੇ ਆਉਣ ਤੋਂ ਪਹਿਲਾਂ ਟੁੱਟ ਗਈ, ਹੁਣ ਕਿਸੇ ਦੀ ਝੁੱਗੀ ਨਹੀਂ ਟੁੱਟੂਗੀ। ਇਨਸ਼ਾਅੱਲਾ ਅਸੀਂ ਇਹਨਾਂ ਨੂੰ ਝੁੱਗੀਆਂ ਬਣਾ ਕੇ ਦੇਵਾਂਗੇ। ਸਰਕਾਰ ਬਿਲਕੁਲ ਇਹਨਾਂ ਦੇ ਨਾਲ ਖੜੀ ਹੈ, ਭਗਵੰਤ ਸਿੰਘ ਮਾਨ ਸਾਹਿਬ ਇਹਨਾਂ ਦੇ ਨਾਲ ਖੜੇ ਹੈ।
ਜਿੱਦਾਂ ਸਰ ਤੁਸੀਂ ਸ਼ਿਫਟ ਕਰਨ ਦੀ ਗੱਲ ਕਹੀ ਹੈ, ਸਰਕਾਰ ਦੀ ਗੱਲ ਕਰ ਰਹੇ ਹੋ ਕਿ ਗਰੀਬਾਂ ਦੇ ਨਾਲ ਹੈ, ਕੀ ਸਰ ਪੀਲਾ ਪੰਜਾ ਲਿਆਣਾ ਜ਼ਰੂਰੀ ਸੀ ਇਹ ਸ਼ਿਫਟਿੰਗ ਦੇ ਲਈ?
ਦੇਖੋ, ਮੇਰੀ ਬੇਨਤੀ ਹੈ, ਮੈਂ ਇੱਕ ਸਰਕਾਰ ਦਾ ਐਡਾ ਬੜਾ ਨੁਮਾਇੰਦਾ, ਮੈਂ ਜ਼ਿਲ੍ਹਾ ਪ੍ਰਧਾਨ ਹੈ, ਮੇਰਾ ਇੱਥੇ ਆਉਣਾ ਅਗਰ ਸਰਕਾਰ ਦੀ ਬਾਈ ਮੈਨੂੰ ਕੋਈ ਇੰਟੀਮੇਸ਼ਨ ਥਾ, ਮੈਂ ਤਾਂ ਹੀ ਆਇਆ ਨਾ।
ਮੈਂ ਜ਼ਿਲ੍ਹਾ ਪ੍ਰਧਾਨ ਹੈ ਪਾਰਟੀ ਦਾ, ਚੇਅਰਮੈਨ ਨੂੰ ਇੱਕ ਪਾਸੇ ਰੱਖ ਦਿਓ, ਮੇਰੇ ਲਈ ਮੇਰੀ ਪਾਰਟੀ ਬਹੁਤ ਬੜੀ ਚੀਜ਼ ਹੈ। ਇਹਨਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਸਾਡੀ ਤਾਂ ਸਰਕਾਰ ਹੀ ਇਹਨਾਂ ਕਰਕੇ ਆਈ ਹੈ। ਆ ਕੇ ਪੀਲਾ ਪੰਜਾ ਕਿਹਦੇ ਪਰ ਚੱਲੂ? ਸਿਰਫ ਨਸ਼ੇਬਾਜ਼ ਪਰ, ਜਿਹੜਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਅੱਗੇ ਸਮਗਲਿੰਗ ਕਰਦਾ ਹੈ। ਗਰੀਬ ਪਰ ਬਾਈ ਅਸੀਂ ਨਹੀਂ ਪੀਲਾ ਪੰਜਾ ਚੱਲੂਗੀ।
ਸਰ, ਜਿਹੜੇ ਇੱਥੇ ਆਣਾ ਸੀ ਪੀਲਾ ਪੰਜਾ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਸੀ?
ਨਹੀਂ, ਮੈਂ ਮਾਫੀ ਚਾਹੁੰਦਾ ਜੀ। ਅਗਰ ਮੈਨੂੰ ਜਦ ਮੈंने ਲਾਈਵ ਪ੍ਰੋਗਰਾਮ ਦੇਖ ਲਿਆ, ਮੁੰਸ਼ੀ ਪੱਤਰਕਾਰ ਦਾ ਚੱਲ ਰਿਹਾ ਤਾਂ ਮੈਂ ਬਾਈ ਇਕੱਲੇ ਹੀ ਗੱਡੀ 'ਚ ਭੱਜ ਕੇ ਆਇਆ, ਮੇਰੀ ਗੱਡੀ ਵਾਲੇ ਸੜਕ ਤੇ ਖੜੀ ਹੈ।
ਸਰ, ਦੇਖਣ ਦੇ ਵਿੱਚ ਆਇਆ ਵੀ ਪਰਸੋਂ ਜਿਹੜਾ ਹੈਗਾ ਇਹਨਾਂ ਲੋਕਾਂ ਵੱਲੋਂ ਸਿਆਸੀ ਪਾਰਟੀ ਦੇ ਆਗੂ ਨਾਲ ਮਿਲ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਵੀ ਸਾਡਿਆਂ ਝੁੱਗੀਆਂ ਨਾ ਢਾਹੇ ਜਾਣ। ਤੁਸੀਂ ਕਹਿੰਦੇ ਸਾਡੀ ਲਾਲਚ ਹੈ ਨਹੀਂ ਸੀ ਗੱਲ।
ਮੇਰੀ ਬੇਨਤੀ, ਮੇਰੇ ਕੋਲ ਇਹ ਡੀਸੀ ਸਾਹਿਬ ਕੋਲ ਪਰਸੋਂ ਆਏ ਥੇ, ਮੈंने ਡੀਸੀ ਸਾਹਿਬ ਨੂੰ ਫਰਾਈਡੇ ਨੂੰ ਆਪਣਾ ਨੋਟ ਲਾ ਕੇ, ਕਿਉਂਕਿ ਟਾਈਮ ਲੰਘ ਗਿਆ ਤਾਂ ਪੰਜ ਵਜੇ ਤੋਂ ਬਾਅਦ ਆਏ ਤੇ ਮੈंने ਆਪਣੇ ਲੈਟਰ ਪੈਡ ਤੇ ਵੀ ਡੀਸੀ ਸਾਹਿਬ ਨੂੰ ਦਿੱਤਾ। ਕੀ ਦਿੱਤਾ ਲਿਖ ਕੇ? ਵੀ ਇਹਨਾਂ ਨੂੰ ਆਪਾਂ ਪਹਿਲਾਂ ਗਰੀਬਾਂ ਨੂੰ ਕਿਤੇ ਸ਼ਿਫਟ ਕਰ ਦਿਓ, ਜਗ੍ਹਾ ਖਾਲੀ ਕਰਾ ਲਓ ਆਪਣੀ, ਕਿਉਂਕਿ ਇਹ ਪੰਜਾਹ ਪੰਜਾਹ ਸਾਲ ਤੋਂ ਰਹਿੰਦੇ ਨੇ, ਵੋਟਾਂ ਬਣੀਆਂ ਹੋਈਆਂ ਨੇ। ਵੋਟ ਸਾਡੀ ਹੈ, ਕੋਰ ਵੋਟ ਹੈ ਸਾਡੀ ਬਾਈ, ਗਰੀਬ ਵੋਟ ਹੈ, ਉਹ ਤਾਂ ਸਾਡੀ ਕੋਰ ਵੋਟ ਹੈ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ, ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਨਾਲ ਸ਼ਿਫਟ ਕਰਤਾ। ਝੌਂਪੜੀ ਕਿਸੇ ਦੀ ਨਹੀਂ ਅਲਹਮਦੁਲਿਲਾ ਟੁੱਟੂਗੀ ਉਹ।
ਜਿਵੇਂ ਕਿ ਪਿਛਲੇ ਸਮੇਂ ਦੌਰਾਨ ਇਹਨਾਂ ਝੌਂਪੜੇ ਦੇ ਵਿੱਚ ਅਚਾਨਕ ਅੱਗ ਲੱਗ ਗਈ ਸੀਗੀ, ਪਰ ਲੋਕਾਂ ਵੱਲੋਂ ਜਿਹੜੇ ਮਦਦ ਕੀਤੀ ਗਈ ਹੈਗੀ ਹੈ, ਝੌਂਪੜੀਆਂ ਬਣਾ ਕੇ ਦਿੱਤੀਆਂ ਗਈਆਂ ਨੇ। ਕੀ ਸਰਕਾਰ ਵੱਲੋਂ ਵੀ ਜਿਹੜਾ ਝੌਂਪੜੀਆਂ ਹੁਣ ਢਹੀਆਂ ਨੇ ਜਾਂ ਤੁਹਾਡੀ ਗੈਸ ਦੇ ਵਿੱਚ ਉਹ ਨਵੀਆਂ ਬਣਾ ਕੇ ਆਪਣੇ ਕੋਲ ਦਿੱਤੇ ਜਾਣਗੀਆਂ?
ਦੇਖੋ, ਇਹ ਵਿਚਾਰੇ ਲੇਬਰ ਕਲਾਸ ਲੋਕ ਨੇ, ਉਮੀਦ ਹੈ ਵੀ ਆਪਣੀਆਂ ਝੋਪੜੀਆਂ ਬਣਾ ਲੈਣਗੇ, ਜਲਦੀ ਸ਼ਿਫਟ ਕਰਕੇ ਆਪਣੀਆਂ ਝੋਪੜੀਆਂ ਬਣਾ ਰਹੇ ਨੇ। ਜਿੰਨਾ ਸਹਿਯੋਗ ਸਰਕਾਰ ਤੋਂ ਹੋਊ ਬਾਈ, ਮੇਤੋਂ ਹੋਊਗਾ ਵੀ ਮੈਂ ਵੀ ਕਰੂੰਗਾ। ਮੈਂ ਤਾਂ ਆਪ ਬੈਠਾ ਭਾਈ ਛੁੱਟੀਆਂ 'ਚ। ਹਾਂ, ਧੰਨਵਾਦ ਤੁਹਾਡਾ ਬਾਈ। ਦੇਖੋ, ਤੁਹਾਡੇ ਸਹਿਯੋਗ ਨਾਲ ਹੀ ਸਰਕਾਰਾਂ ਕੰਮ ਕਰਦੀਆਂ ਨੇ। ਤੁਹਾਡਾ ਬਹੁਤ ਬੜਾ ਧੰਨਵਾਦ ਹੈ ਵੀ ਆਪਾਂ ਨੇ ਕਿਸੇ ਗਰੀਬ ਨੂੰ ਉਜੜਨ ਤੋਂ ਬਚਾਤਾ। ਬਹੁਤ ਬਹੁਤ ਪ੍ਰਸ਼ਾਸਨ ਦਾ ਵੀ ਧੰਨਵਾਦ, ਜਿਹੜਾ ਮੇਰੀ ਛੋਟੀ ਜਿਹੀ ਬੇਨਤੀ ਤੇ ਬਈ ਇੱਥੋਂ ਚਲਿਆ ਗਿਆ। ਕੱਲ੍ਹ ਨੂੰ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।